ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਨਵੇਂ ਚੈਨਲ ਤੇ safari travel vlogger. ਸੋ ਮੈਂ ਹਾਂ ਜੀ ਤੁਹਾਡਾ ਆਪਣਾ ਕੁਮਾਰ ਔਰ ਸਾਡੇ ਫਰੈਂਡ ਨੇ ਜੀ ਕੁਲਦੀਪ ਜੀ। ਸੋ ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਜਿਹੜੀਆਂ ਲੁਕੀਆਂ ਹੋਈਆਂ ਜਗ੍ਹਾ ਨੇ ਉਹ ਦਿਖਾਵਾਂਗੇ ਔਰ ਇੰਡੀਆ ਨੂੰ ਐਕਸਪਲੋਰ ਕਰਾਂਗੇ।
ਔਰ ਅੱਜ ਸਾਡਾ ਵਲੌਗ ਦਾ ਪਹਿਲਾ ਦਿਨ ਹੈ, ਸੋ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਨਵੀਆਂ-ਨਵੀਆਂ ਜਗ੍ਹਾ ਦਿਖਾਈਆਂ ਜਾਣ।
ਸਾਡੇ ਜਿਹੜੇ ਚੈਨਲ ਨੂੰ safari travel blogger ਨੂੰ ਪਿਆਰ ਦਿਓ, ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਐਂਡ ਸ਼ੇਅਰ ਕਰੋ। ਸੋ ਦੇਖਦੇ ਹਾਂ ਜੀ ਸਾਨੂੰ ਅੱਜ ਨਵੀਂ ਜਗ੍ਹਾ ਜਿਹੜੀ ਆ ਕਿਹੜੀ ਮਿਲਦੀ ਹੈ। ਸੋ ਚੱਲਦੇ ਹਾਂ ਜੀ। ਬਹੁਤ ਤਿਆਰੀ ਕਰਨੀ ਪੈਂਦੀ ਆ ਵਲੌਗ ਬਣਾਉਣ ਵਾਸਤੇ। ਸੋ ਇਹ ਕੋਈ ਈਜ਼ੀ ਕੰਮ ਨਹੀਂ ਹੁੰਦਾ। ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਟਾਈਮ ਕੱਢਣਾ ਪੈਂਦਾ ਆਪ ਦੇ ਵਾਸਤੇ, ਆਪਣੇ ਫਾਲੋਅਰਸ ਵਾਸਤੇ। ਸੋ ਚੱਲਦੇ ਹਾਂ ਜੀ, ਗੱਡੀ ਸਾਡੀ ਫੁੱਲ ਹੋ ਚੁੱਕੀ ਹੈ ਸਾਡੇ ਇਕਵਿਪਮੈਂਟ ਦੇ ਨਾਲ ਤੇ ਜਾ ਰਹੇ ਹਾਂ ਅਸੀਂ ਵਲੌਗ ਕਰਨ। ਓਕੇ।
ਅਸੀਂ ਪਹੁੰਚ ਚੁੱਕੇ ਹਾਂ ਜੀ ਦੁਨੇਰਾ ਬਾਈਪਾਸ ਤੇ। ਇੱਕ ਰਸਤਾ ਇੱਥੋਂ ਅਗਰ ਲੈਫਟ ਮੁੜ ਜਾਈਏ ਤਾਂ ਇਹ ਜਾ ਰਿਹਾ ਜੀ ਧਾਰ ਕਲਾਂ ਨੂੰ, ਜਿਹਨੂੰ ਮਿੰਨੀ ਗੋਆ ਵੀ ਕਹਿੰਦੇ ਆ। ਬਹੁਤ ਵਧੀਆ ਡੈਸਟੀਨੇਸ਼ਨ ਇੱਧਰ ਵੀ। ਬਟ ਆਪਾਂ ਕੋਸ਼ਿਸ਼ ਇਹ ਹੈ ਸਾਡੀ ਕਿ ਅਸੀਂ ਕੋਈ ਨਵੀਂ ਜਗ੍ਹਾ ਤਲਾਸ਼ਦੇ ਹਾਂ, ਕੋਈ ਨਵੀਂ ਜਗ੍ਹਾ ਲੱਭਦੇ ਹਾਂ। ਅਸੀਂ ਰੁੱਕ ਕੇ ਮੈਗੀ ਖਾਵਾਂਗੇ ਤੇ ਨਾਲ ਚਾਹ ਦਾ ਚੁਸਕੀ ਲਵਾਂਗੇ ਤੇ ਨਾਲ ਤੁਹਾਨੂੰ ਇੱਧਰਲਾ ਵਿਊ ਦਿਖਾਵਾਂਗੇ। ਲੇਕ ਵਿਊ ਮੈਗੀ ਪੁਆਇੰਟ, ਅਸੀਂ ਇੱਥੇ ਮੈਗੀ ਖਾਧੀ ਤੇ ਸਾਨੂੰ ਇਹਨਾਂ ਨੇ ਦੱਸਿਆ ਕਿ ਇੱਥੇ ਇੱਕ ਦੁੱਖਨਿਆਲੀ ਨਾਮ ਦਾ ਪਿੰਡ ਹੈ। ਅਸੀਂ ਹੁਣ ਉੱਥੇ ਜਾਣ ਦੀ ਤਿਆਰੀ ਕਰ ਰਹੇ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ। ਇਹ ਭਾਈ ਸਾਹਿਬ ਰਸਤੇ 'ਚ ਬੋਟ ਬਣਾ ਰਹੇ ਸੀ, ਅਸੀਂ ਇਹਨਾਂ ਨੂੰ ਦੇਖ ਕੇ ਰੁਕੇ ਹਾਂ। ਆਓ ਗੱਲਬਾਤ ਕਰਦੇ ਇਹਨਾਂ ਦੇ ਨਾਲ। ਪ੍ਰਵੀਨ ਜੀ, ਤੁਹਾਡੇ ਕੋਲ ਪੁੱਛਣਾ ਚਾਹਾਂਗੇ ਕਿ ਤੁਸੀਂ ਕਿੰਨੇ ਸਾਲ ਤੋਂ ਇਹ ਬੋਟ ਬਣਾਉਣ ਦੇ ਕਿੱਤੇ ਦੇ ਵਿੱਚ ਹੈਗੇ ਆ, ਕਦੋਂ ਤੋਂ ਬੋਟ ਬਣਾ ਰਹੇ ਆ?
ਸਰ ਕੋਈ ਦੋ ਹਜ਼ਾਰ ਸੱਤ ਤੋਂ ਲੈ ਕੇ ਮਤਲਬ ਬੋਟ ਬਣਾ ਲਿਆ ਵਾ।
ਦੋ ਹਜ਼ਾਰ ਸੱਤ ਤੋਂ ਲੈ ਕੇ, ਮਤਲਬ ਸਤਾਰਾਂ ਸਾਲ ਹੋ ਗਏ ਜੀ ਇਹਨਾਂ ਨੂੰ ਇਸ ਕੰਮ ਦੇ ਵਿੱਚ।
ਹਾਂਜੀ। ਹਾਂਜੀ।
ਔਰ ਅੱਜ ਤੱਕ ਤੁਸੀਂ ਕਿੰਨੀਆਂ ਬੋਟਸ ਬਣਾ ਚੁੱਕੇ ਆ?
ਕੋਈ ਸੈਂਤੀ ਅਠੱਤੀ ਬਣਾ ਚੁੱਕਾ ਜੀ।
ਸੈਂਤੀ ਅਠੱਤੀ ਬੋਟਸ ਇਹ ਬਣਾ ਚੁੱਕੇ ਆ ਆਪਣੇ ਕੈਰੀਅਰ ਦੇ ਵਿੱਚ, ਜਦੋਂ ਦਾ ਤੁਸੀਂ ਬੋਟਿੰਗ ਦਾ ਕੰਮ ਸ਼ੁਰੂ ਕੀਤਾ ਬਣਾਉਣ ਦਾ।
ਹਾਂਜੀ। ਹਾਂਜੀ।
ਤੇ ਤੁਸੀਂ ਇਕੱਲੇ ਹੀ ਬਣਾਉਂਦੇ ਆ ਜਾਂ ਹੋਰ ਟੀਮ ਵੀ ਹੈ ਤੁਹਾਡੇ ਨਾਲ?
ਕਈ ਵਾਰ ਇਕੱਲੇ ਵੀ ਬਣਾਉਣਾ ਪੈਂਦਾ, ਕਈ ਵਾਰੀ ਹੈਲਪਰ ਮਿਸਤਰੀ ਬੁਲਾਉਣਾ ਪੈਂਦੇ।
ਇਹ ਹੈ ਜੀ ਅਟਲ ਸੇਤੂ ਬ੍ਰਿਜ। ਇੱਕ ਸਾਈਡ ਪੰਜਾਬ ਤੇ ਦੂਸਰੀ ਸਾਈਡ ਇਹ ਜੰਮੂ ਕਸ਼ਮੀਰ 'ਚ ਖੁੱਲ੍ਹਦਾ। ਇਹ ਜੰਮੂ ਕਸ਼ਮੀਰ ਔਰ ਪੰਜਾਬ ਨੂੰ ਆਪਸ ਦੇ ਵਿੱਚ ਜੋੜਦਾ ਹੈ। ਜਦੋਂ ਤੱਕ ਇਹ ਪੁਲ ਨਹੀਂ ਬਣਿਆ ਸੀ ਤੇ ਡਲਹੌਜ਼ੀ ਤੋਂ ਅਗਰ ਤੁਸੀਂ ਜੰਮੂ ਕਸ਼ਮੀਰ ਜਾਣਾ ਤਾਂ ਵਾਇਆ ਪਠਾਨਕੋਟ ਜਾਣਾ ਪੈਂਦਾ ਸੀ, ਬਟ ਹੁਣ ਅਗਰ ਡਲਹੌਜ਼ੀ ਵਾਲੇ ਜੰਮ ਜੰਮੂ ਕਸ਼ਮੀਰ ਜਾਣਾ ਚਾਹੁੰਦੇ ਆ ਤਾਂ ਉਹ ਇਸ ਪੁਲ ਤੋਂ ਜਾ ਸਕਦੇ। ਅਸੀਂ ਘੁੰਮਦੇ ਘੁਮਾਉਂਦੇ ਪਹੁੰਚੇ ਹਾਂ ਜੀ ਪੰਜਾਬ ਦੇ ਪਿੰਡ ਬਰਨੌਰ, ਜੋ ਕਿ ਦੇਖਣ 'ਚ ਹੂਬਹੂ ਹਿਮਾਚਲ ਦੀ ਤਰ੍ਹਾਂ ਲੱਗਦਾ ਹੈ, ਬਟ ਇਹ ਹੈ ਪੰਜਾਬ ਦਾ ਹਿੱਸਾ। ਹਿਮਾਚਲ ਔਰ ਜੇ ਐਂਡ ਕੇ ਦੋਨਾਂ ਨੂੰ ਟੱਚ ਕਰਦਾ ਹੈ ਪਿੰਡ। ਆਪਾਂ ਪਹੁੰਚੇ ਨੇ, ਅੰਕਲ ਜੀ ਨਾਲ ਗੱਲ ਕਰਦੇ ਹਾਂ ਜੀ। ਇਹ ਪਿੰਡ ਦਾ ਨਾਮ ਬਰਨੌਰ। ਤੇ ਪ੍ਰਕਾਸ਼ ਸਿੰਘ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੈ ਤੇ ਤੁਹਾਡਾ ਇਹ ਘਰ ਕਿੰਨਾ ਪੁਰਾਣਾ ਹੈ ਜੀ?
ਸਾਡੀ ਤੇ ਚੌਥੀ ਚੌਥੀ ਪੀੜ੍ਹੀ ਚਲੀ ਇੱਥੇ।
ਅੱਛਾ ਜੀ,
ਹਾਂਜੀ, ਚੌਥੀ ਪੀੜ੍ਹੀ ਚਲੀ ਹੈ।
ਚੌਥੀ ਪੀੜ੍ਹੀ ਹੈ।
ਠੀਕ ਹੈ ਜੀ,
ਤੇ ਇਹ ਤੁਸੀਂ ਦੱਸਿਆ ਕਿ ਸੱਤਰ ਅੱਸੀ ਸਾਲ ਪੁਰਾਣਾ ਘਰ
ਹਾਂਜੀ, ਇਹ ਕੋਈ ਸੱਤਰ ਅੱਸੀ ਸਾਲ ਦਾ ਘਰ ਹੈ ਸਲੇਟਾਂ ਦਾ।
ਓਕੇ, ਬਹੁਤ ਵਧੀਆ। ਇੱਥੇ ਕਿੱਦਾਂ ਦਾ ਮੌਸਮ ਰਹਿੰਦਾ ਜੀ?
ਠੀਕ ਰਹਿੰਦਾ ਵੈਸੇ, ਗਰਮੀ ਰਹਿੰਦੀ ਹੈ, ਸਰਦੀ ਵੀ, ਹਵਾ, ਵਾਤਾਵਰਨ, ਸਾਰੀਆਂ ਗੱਲਾਂ ਸਹੂਲਤਾਂ ਠੀਕ ਨੇ। ਹਾਂਜੀ, ਨਹੀਂ ਨਹੀਂ, ਜ਼ਿਆਦਾ ਨਹੀਂ ਹੁੰਦੀ ਜੀ।
ਹਾਂ, ਗਰਮੀ ਜ਼ਿਆਦਾ ਨਹੀਂ ਹੁੰਦੀ? ਹਾਂ, ਮਤਲਬ ਜਦੋਂ ਹਲਕੀ ਜੀ ਬਰਫ਼ ਪੈ ਜਾਂਦੀ ਪਹਾੜਾਂ ਦੇ ਵਿੱਚ ਤਾਂ ਇੱਥੇ ਤੁਹਾਨੂੰ ਰਜਾਈਆਂ ਕੱਢਣੀਆਂ ਪੈ ਜਾਂਦੀਆਂ ਹੋਣਗੀਆਂ।
ਹਾਂਜੀ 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 ਹਾਂ, ਨਹੀਂ, ਰਾਤੀ ਵੀ ਇੱਥੇ ਕੰਬਲ ਲਈ ਸੌਣਾ ਪੈਂਦਾ,
ਅੱਛਾ, ਰਾਤ
ਅੱਛਾ ਜੀ,
ਹਵਾ ਚੱਲਦੀ ਉਹ ਨਹੀਂ ਨਾਲ ਅੱਛਾ ਹੋ ਜਾਂਦਾ ਜੀ।
ਨੂੰ ਰਾਤ ਨੂੰ ਮੌਸਮ ਜਿਹੜਾ ਬੜਾ ਅੱਛਾ ਹੋ ਜਾਂਦਾ ਕਿ ਠੰਡ ਹੋ ਜਾਂਦੀ ਹੈ।
ਹਾਂਜੀ।
ਜੀ ਜੀ ਜੀ। ਦੋਸਤੋ, ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਪੰਜਾਬ ਦਾ ਉਹ ਪਿੰਡ ਜਿਹੜਾ ਇੱਕ ਸਾਈਡ ਤੋਂ ਹਿਮਾਚਲ ਤੇ ਇੱਕ ਸਾਈਡ ਤੋਂ ਜੇ ਐਂਡ ਕੇ ਦੇ ਨਾਲ ਸਟਿਆ ਹੋਇਆ ਹੈ। ਇੱਕ ਸਾਈਡ ਤੇ ਇਹਦੇ ਹਿਮਾਚਲ ਤੇ ਇੱਕ ਸਾਈਡ ਤੇ ਇਹਦੇ ਜੰਮੂਕਸ਼ਮੀਰ ਹੈ। ਇਹ ਬਿਲਕੁਲ ਸੈਂਟਰ ਦੇ ਵਿੱਚ ਪੈਂਦਾ ਪਿੰਡ, ਇਹ ਪੰਜਾਬ ਦਾ ਅਖੀਰਲਾ ਪਿੰਡ ਵੀ ਹੈ ਇਸ ਸਾਈਡ ਤੋਂ। ਔਰ ਦੇਖੋ, ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਆਰਕੀਟੈਕਚਰ ਦੇਖ ਸਕਦੇ ਹੋ ਕਿੰਨਾ ਪੁਰਾਣਾ ਹੈ ਔਰ ਅੱਜ ਵੀ ਇਸ ਪਿੰਡ ਨੇ ਇਸ ਚੀਜ਼ਾਂ ਨੂੰ ਸੰਜੋ ਕੇ ਰੱਖਿਆ ਹੋਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਔਰ ਗੱਲ ਕਰਾਂਗੇ ਇੱਥੇ ਦੇ ਰਹਿਣ ਵਾਲੇ ਵਸਨੀਕਾਂ ਦੇ ਨਾਲ, ਉਹ ਕਿੱਦਾਂ ਇਸ ਪਿੰਡ 'ਚ ਰਹਿ ਰਹੇ, ਕਿੰਨੀ ਦੇਰ ਤੋਂ ਰਹਿ ਰਹੇ ਆ। ਆਓ ਜੀ ਚੱਲਦੇ ਹਾਂ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਚੈਨਲ ਸਾਡਾ safari travel blogger ਦੇ ਵਿੱਚ। ਤੇ ਅੱਜ ਅਸੀਂ ਪਿੰਡ ਪਹੁੰਚੇ ਹਾਂ ਦੁਖਨੇ ਵਾਲੀ। ਇਹ ਸਾਡੇ ਨਾਲ ਨੇ ਜੀ ਇੱਥੋਂ ਦੇ ਵਸਨੀਕ ਸ਼ੰਗਨ ਸਿੰਘ ਜੀ।
ਹਾਂਜੀ
ਤੇ ਸ਼ੰਗਨ ਜੀ, ਤੁਸੀਂ ਸਾਨੂੰ ਪਿੰਡ ਦੇ ਬਾਰੇ ਦੱਸੋ ਕਿ ਜਿੱਦਾਂ ਅਸੀਂ ਇੱਥੇ ਆਏ ਹਾਂ, ਸਾਨੂੰ ਇੱਥੇ ਆ ਕੇ ਇੱਦਾਂ ਲੱਗਿਆ ਕਿ ਅਸੀਂ ਸ਼ਾਇਦ ਹਿਮਾਚਲ 'ਚ ਐਂਟਰ ਕਰ ਗਏ ਹਾਂ।
ਹਾਂਜੀ ਹਾਂਜੀ
ਫਿਰ ਸਾਨੂੰ ਪੁੱਛਣ 'ਤੇ ਪਤਾ ਲੱਗਿਆ ਕਿ ਇੱਕ ਸਾਈਡ ਇਹਦੇ ਹਿਮਾਚਲ ਹੈ ਔਰ ਇੱਕ ਸਾਈਡ ਇਹਦੇ ਜੰਮੂਕਸ਼ਮੀਰ ਪੈਂਦਾ।
ਹਾਂਜੀ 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 ਜੰਮੂਕਸ਼ਮੀਰ ਨਾਲ ਪੈਂਦਾ ਹੀ ਹੈਗੇ।
ਇਹ ਬਿਲਕੁਲ ਦੋਨਾਂ ਸਟੇਟਸ ਦੇ ਸੈਂਟਰ ਦੇ ਵਿੱਚ ਪਿੰਡ ਹੈ।
ਹਾਂਜੀ ਹਾਂ ਹਾਂ ਹਾਂਜੀ, ਅਸੀਂ ਲਾਸਟ ਪੰਜਾਬ 'ਚ ਬੈਠੇ ਹਾਂ ਜੀ।
ਜੇ ਆਪਾਂ ਗਲਤ ਨਹੀਂ ਤਾਂ ਇਹ ਪੰਜਾਬ ਦਾ ਆਖਰੀ ਪਿੰਡ ਹੈ।
ਆਖਰੀ ਪਿੰਡ ਹੈ ਜੀ। ਹਾਂ
ਸਾਨੂੰ ਪਤਾ ਲੱਗਿਆ ਕਿ ਜਿਹੜਾ ਪਿੰਡ ਆ ਠੰਡਾ ਪਿੰਡ ਦੇ ਨਾਮ ਦੇ ਨਾਲ ਮਸ਼ਹੂਰ ਹੈਗਾ।
ਹਾਂ, ਇਹ ਸਾਡਾ ਪਿੰਡ ਠੰਡਾ ਕਿਸ ਤਰ੍ਹਾਂ ਜੀ?
ਸੋ ਇਹ ਸੱਚਾਈ ਹੈ ਜੀ, ਤੁਹਾਡੀ ਕਾਫੀ ਏਜ ਹੋ ਚੁੱਕੀ ਆ, ਇਹ ਗੱਲ ਸਹੀ ਹੈ ਜੀ?
ਕਿਉਂਕਿ ਹਾਂਜੀ, ਮੌਸਮ ਸਾਡਾ ਠੰਡਾ ਕਿੱਦਾਂ ਜੀ? ਦਰਖਤ ਜ਼ਿਆਦਾ ਜੀ।
ਦਰਖਤ ਜ਼ਿਆਦਾ ਆ ਔਰ ਮੌਸਮ ਠੰਡਾ ਹੈ।
ਹਾਂਜੀ, ਦਰਖਤਾਂ ਦੇ ਕਾਰਨ। ਹਾਂ ਹਾਂ ਹਾਂਜੀ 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 ਘੱਟ ਹੈ, ਘੱਟ ਹੈ, ਸਹੀ।
ਔਰ ਅਸੀਂ ਵੀ ਹੁਣ ਗੱਡੀ ਤੋਂ ਬਾਹਰ ਨਿਕਲੇ ਹਾਂ ਤਾਂ ਸਾਨੂੰ ਕਾਫੀ ਫੀਲ ਹੋ ਰਿਹਾ ਕਿ ਕਾਫੀ ਟੈਂਪਰੇਚਰ ਜਿਹੜਾ ਚੇਂਜ ਆ, ਕਿ ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ ਤੇ ਹੁਸ਼ਿਆਰਪੁਰ ਸਾਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਏਸੀ ਚਲਾ ਕੇ ਆਏ ਹਾਂ ਤੇ ਬਟ ਨਾਓ ਜਿਹੜਾ ਇੱਥੇ ਅਸੀਂ ਫੀਲ ਕਰ ਰਹੇ ਹਾਂ ਕਿ ਠੰਡਾ ਪਿੰਡ ਆ ਇਹ।
ਹਾਂ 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 ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਠੰਡਾ ਜੀ, ਠੰਡਾ।
ਸੋ ਪੰਜਾਬ ਦੇ ਵਿੱਚ ਇੱਕ ਠੰਡਾ ਪਿੰਡ ਆ ਜੀ, ਬਹੁਤ ਹੀ ਵੱਡੀ ਗੱਲ ਆ ਕਿ ਅਸੀਂ ਹਿਮਾਚਲ ਦੇ ਵਿੱਚ ਘੁੰਮਣ ਜਾਂਦੇ ਹਾਂ, ਬਟ ਪੰਜਾਬ ਦੀਆਂ ਵਾਦੀਆਂ ਦੇ ਵਿੱਚ ਆਖਰੀ ਪਿੰਡ ਵਸਿਆ ਹੋਇਆ ਜਿਸ ਨੂੰ ਤਿੰਨ ਬਾਰਡਰ ਲੱਗਦੇ ਨੇ।
ਹਾਂ ਹਾਂਜੀ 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 ਹਾਂ ਹਿਮਾਚਲ ਦਾ ਔਰ ਹਿਮਾਚਲ ਦਾ ਵੀ।
ਪੰਜਾਬ ਦਾ ਬਾਰਡਰ ਤਾਂ ਆਲਰੇਡੀ ਲੱਗ ਹੀ ਰਿਹਾ, ਜੇ ਐਂਡ ਕੇ ਦਾ ਔਰ ਨਾਲ ਦੀ ਨਾਲ ਹਿਮਾਚਲ ਦਾ ਬਾਰਡਰ ਲੱਗ ਰਿਹਾ।
ਹਾਂ।
ਔਰ ਸਾਡੇ ਨਾਲ ਬਜ਼ੁਰਗ ਨੇ ਜੀ ਜਿਹੜੇ ਇਸ ਪਿੰਡ ਦੇ ਇਤਿਹਾਸ ਬਾਰੇ ਦੱਸਣਗੇ ਔਰ ਸਾਨੂੰ ਚੇਂਜ ਮਿਲਦਾ ਹੈ ਹਿਮਾਚਲ ਦੇ ਵਿੱਚ ਦੇਖਣ ਨੂੰ ਕਿ ਹਿਮਾਚਲ ਦਾ ਜਾਂ ਪੰਜਾਬ ਦੇ ਵਿੱਚ ਮਾਡਰਨ ਹਾਊਸ ਬਣ ਗਏ, ਬਟ now ਤੁਸੀਂ ਦੇਖ ਸਕਦੇ ਆ ਕਿ ਅਸੀਂ ਜਿੱਥੇ ਬੈਠੇ ਹਾਂ ਕਿ ਬਹੁਤ ਪੁਰਾਣੇ ਘਰ ਆ। ਸੋ ਇਹਨੂੰ ਦੇਖ ਕੇ ਜਿਹੜਾ ਇੱਕ ਸਕੂਨ ਮਿਲਦਾ ਲਾਈਫ ਨੂੰ, ਆਪਣੇ ਜ਼ਿੰਦਗੀ ਦੇ ਵਿੱਚ ਮਜ਼ਾ ਆਉਂਦਾ ਕਿ ਯਾਰ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਇੱਕ ਸਿੰਪਲ ਲਾਈਫ ਨੂੰ ਜੀ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਪਿੰਡ ਬਾਰੇ ਵੀ ਤੁਹਾਨੂੰ ਅੱਛਾ ਲੱਗ ਰਿਹਾ?
ਪਿੰਡ ਬਾਰੇ ਤਾਂ ਠੀਕ ਹੈ, ਸਾਡਾ ਜਿੱਥੇ ਜਨਮ ਭੂਮੀ ਹੈ, ਸਾਨੂੰ ਅੱਛਾ ਲੱਗਦਾ ਜੀ।
ਠੀਕ ਹੀ ਹੈ ਸਾਡਾ ਮਤਲਬ।
ਤੁਹਾਡੀ ਕਿੰਨੀ ਉਮਰ ਹੋ ਗਈ ਜੀ?
ਮੇਰੇ ਹੋਈ ਜੀ ਕੋਈ ਚੌਂਹਠ ਕੁ ਸਾਲ ਦੀ।
ਚੌਂਹਠ ਸਾਲ ਦੀ ਤੁਹਾਡੀ ਉਮਰ ਹੋ ਗਈ ਹੈ।
ਹਾਂਜੀ ਹਾਂਜੀ।
ਔਰ ਪੰਜਾਬ ਦੇ ਨਾਲੋਂ ਇੱਥੇ ਜਿਹੜਾ ਵਾਤਾਵਰਨ ਅੱਛਾ ਹੈ ਤੇ ਇਹਦੇ ਨਾਲ ਫਿਰ ਏਜ ਔਰ ਔਰ ਏਜ ਤੇ ਵੀ ਫਰਕ ਪੈਂਦਾ ਜੀ, ਜਿੱਦਾਂ ਸਾਡੇ ਮਤਲਬ ਆਮ ਅਸੀਂ ਉੱਥੇ ਜ਼ਿਆਦਾ ਸਟਰਗਲ ਨਹੀਂ ਕਰਦੇ, ਹੈ ਨਾ, ਕਿ ਉੱਚਾ ਨੀਵਾਂ ਏਰੀਆ ਤੁਹਾਨੂੰ ਤੁਰਨਾ ਪੈਂਦਾ ਹੈ ਤੇ ਉਹਦੇ ਨਾਲ ਕੀ ਹੈ ਕਿ ਲਾਈਫ ਦੇ ਵਿੱਚ ਤੁਹਾਡੀ ਹੈਲਥ ਠੀਕ ਰਹਿੰਦੀ ਹੈ, ਹੈ ਨਾ, ਕਿ ਬਿਮਾਰੀਆਂ ਨਹੀਂ ਲੱਗਦੀਆਂ।
ਨਹੀਂ, ਵਾਤਾਵਰਨ ਅੱਛਾ ਹੈ ਕਿਹਦੇ ਵਾਸਤੇ? ਬੂਟਿਆਂ ਦੇ ਕਾਰਨ ਅੱਛਾ ਆ। ਹਾਂਜੀ ਹਾਂਜੀ, ਹਾਂ ਹਾਂ। ਨੰਡੀ ਚਾਰੀ। ਹਾਂਜੀ ਹਾਂਜੀ ਹਾਂਜੀ, ਹਾਂ, ਤੁਰਨਾ ਪੈਂਦਾ। ਹਾਂਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿਹੜੀ ਰੁੱਖਾਂ ਦੀ ਹਵਾ ਨਾ, ਇਹ ਬਹੁਤ ਸੋਹਣੀ ਹੈ ਜੀ।
ਸਭ ਤੋਂ ਜ਼ਿਆਦਾ ਜਿਹੜਾ ਜੀ ਇਹ ਕਹਿ ਰਿਹਾ ਕਿ ਇਸ ਪਿੰਡ ਦੇ ਠੰਡੇ ਰਹਿਣ ਦਾ ਕਾਰਨ ਆ ਕਿ ਇੱਥੇ ਦਰਖਤ ਜ਼ਿਆਦਾ ਨੇ।
ਹਾਂ, ਦਰਖਤ ਜ਼ਿਆਦਾ ਹੈ, ਹਾਂ।
ਸੋ ਪੰਜਾਬ ਦੇ ਵਿੱਚ ਵੀ ਦਰਖਤ ਲਗਾਉਣ ਦੀ ਜ਼ਰੂਰਤ ਆ। ਸੋ ਮੈਂ ਆਪਣੇ ਫਾਲੋਅਰਸ ਨੂੰ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਜਿੰਨੇ ਬੂਟੇ ਹੋ ਸਕੀਏ ਲਗਾਈਏ, ਤਾਂ ਜੋ ਅਸੀਂ ਆਪਣੇ ਪੰਜਾਬ ਨੂੰ ਵੀ ਇਹਨਾਂ ਦੇ ਪਿੰਡ ਵਾਂਗ ਠੰਡਾ ਰੱਖ ਸਕੀਏ।
ਲਗਾਈਏ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਹਾਂ ਹਾਂ। ਠੰਡਾ ਰੱਖੀਏ, ਕਿਉਂਕਿ ਅਸੀਂ ਇੱਥੋਂ ਤੁਰਨਾ ਨਾ, ਸਾਨੂੰ ਅੱਗੇ ਬੂਟਾ ਮਿਲ ਜਾਣਾ, ਅਸੀਂ ਬੂਟੇ ਦੀ ਛਾਂ ਖੜ੍ਹੇ ਹੋ ਜਾਣਾ।
ਸੋ ਬੂਟੇ ਸ਼ਾਮਿਲ। ਔਰ ਅਸੀਂ ਅੰਬ ਤੋੜ ਕੇ ਖਾਧੇ ਜੀ, ਟਬਕਾ ਅੰਬ ਹੁੰਦਾ ਪੰਜਾਬੀ 'ਚ, ਅਸੀਂ ਪਿੰਡਾਂ 'ਚ ਵੀ ਲੱਗੇ ਹੁੰਦੇ ਆ ਤੇ ਅਸੀਂ ਪੈਲ ਪਾਉਂਦੇ ਆ, ਤੇ ਇੱਥੇ ਅਸੀਂ ਇੱਕ ਅੰਬ ਤੋੜ ਕੇ ਖਾਧੇ ਆ।
ਇੱਥੋਂ ਅੱਗੇ ਚੱਲਣਾ। ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇੱਕ ਤਾਂ ਵੇਚ ਰਹੇ ਸੀ, ਬਟ ਅਸੀਂ ਉੱਥੋਂ ਨਹੀਂ, ਅਸੀਂ ਆਪ ਤੋੜ ਕੇ ਖਾਧੇ ਆ ਕਿ ਸਾਡਾ ਹੱਥ ਪਹੁੰਚ ਰਿਹਾ ਸੀਗਾ, ਬੜਾ ਅੱਛਾ ਲੱਗਾ।
ਖਾਧੇ ਆ, ਠੀਕ ਹੈ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਸੋ ਬਹੁਤ ਵਧੀਆ ਗੱਲ ਆ ਜੀ ਕਿ ਅਸੀਂ ਅੱਜ ਪੰਜਾਬ ਦੇ ਉਸ ਠੰਡੇ ਪਿੰਡ ਦੇ ਵਿੱਚ ਬੈਠੇ ਹਾਂ, ਜਿਸ ਪਿੰਡ ਨੂੰ ਦੁੱਖ ਨਿਆਲੀ ਕਹਿੰਦੇ ਨੇ।
ਦੁੱਖ ਨਾਲੀ ਜੀ, ਹਾਂ।